ਤੇ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੀ ਵੀਡੀਓ ਲੈ ਕੇ ਆਏ। ਕੱਪੜੇ ਬਹੁਤ ਸੋਹਣੇ ਨੇ, ਪਿਓਰ ਵੈਲਵਟ ਦੇ ਆਲ ਓਵਰ ਸੂਟ ਲੈ ਕੇ ਆਏ ਹਾਂ, ਜਿਨ੍ਹਾਂ ਦੀ ਬਹੁਤ ਜ਼ਿਆਦਾ ਕਸਟਮਰ ਵੇਟ ਕਰ ਰਹੇ ਸੀ। ਪ੍ਰਾਈਜ਼ ਬਹੁਤ ਜ਼ਿਆਦਾ ਬਹੁਤ ਜਾਇਜ਼ ਪ੍ਰਾਈਜ਼ ਨੇ। ਜੋ ਹੈਂਡ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਜਰੀ ਵਰਕ ਵੀ ਮਿਲੂ, ਹੈਂਡ ਵਰਕ ਵੀ ਮਿਲੂ। ਬਹੁਤ ਸੋਹਣੇ ਸੂਟ ਨੇ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਆਲ ਓਵਰ ਸੂਟ ਆ ਜੀ, ਨਾਲ ਇਹਨਾਂ ਦੇ ਸ਼ਾਲ ਨੇ, ਸ਼ਾਲ ਵੀ ਤੁਹਾਨੂੰ ਵਰਕ ਵਾਲੇ ਮਿਲਣਗੇ। ਪਹਿਲੇ ਤੁਹਾਨੂੰ ਅਸੀਂ ਸੂਟ ਦਾ ਡਿਜ਼ਾਈਨ ਦਿਖਾਉਂਦੇ ਹਾਂ। ਬਹੁਤ ਸੋਹਣਾ ਸੂਟ ਦਾ ਡਿਜ਼ਾਈਨ ਹੈ, ਆਲ ਓਵਰ ਸੂਟ ਨੇ ਆਪਣੇ ਕੋਲੇ। ਆਲ ਓਵਰ ਸੂਟ ਆ ਜੀ, ਬਹੁਤ ਸੋਹਣੀ ਵੈਰਾਈਟੀ ਹੈ, ਹੈਂਡ ਵਰਕ ਦਾ ਕੰਮ ਹੈ। ਪ੍ਰਾਈਸ ਸਿਰਫ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹਨਾਂ ਉੱਪਰ ਤੁਹਾਨੂੰ ਬਾਜੂ ਵਰਕ ਵੀ ਮਿਲੂ। ਇਹ ਵਰਕ ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋ, ਬਾਜੂ ਤੇ ਵੀ ਕਰ ਸਕਦੇ ਹੋ। ਆਲ ਓਵਰ ਸੂਟ ਆ ਜੀ, ਪਿਓਰ ਵੈਲਵਟ 'ਚ, ਪਿਓਰ ਵੈਲਵਟ ਦੇ ਸੂਟ ਆ ਜੀ। ਇਹ ਆਪਣੇ ਕੋਲੇ ਰੈੱਡ ਕਲਰ ਆ ਗਿਆ। ਇਸ ਡਿਜ਼ਾਈਨ ਵਿੱਚ ਅਸੀਂ ਤੁਹਾਨੂੰ ਛੇ ਕਲਰ ਦਿਖਾਵਾਂਗੇ। ਨਾਲੇ ਤੇ ਸ਼ਾਲ ਦੇਖੋ ਤੁਸੀਂ ਕਿੰਨੇ ਖੁੱਲੇ ਨੇ। ਸ਼ਾਲਾਂ ਦੇ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ, ਸਮੋਸਾ ਲੈਸ ਲੱਗੀ ਹੋਈ ਹੈ, ਇਹ ਸਾਰਾ ਵਰਕ ਹੋਇਆ ਹੋਇਆ। ਸ਼ਾਲ ਦਾ ਜੋ ਪਣਾ ਗਾ ਉਹ ਹੈਗਾ ਸਵਾ ਮੀਟਰ, ਸਵਾ ਮੀਟਰ ਦਾ ਪਣਾ ਜੀ। ਲੰਬਾਈ ਹੈਗੀ ਸਵਾ ਦੋ ਮੀਟਰ ਦੀ, ਢਾਈ ਮੀਟਰ ਵਾਂਗੂ ਸ਼ਾਲ ਪਏ ਨੇ, ਸਵਾ ਦੋ ਮੀਟਰ ਦੀ ਲੰਬਾਈ ਹੈਗੀ ਹੈ ਸ਼ਾਲਾਂ ਦੀ। ਬਹੁਤ ਸੋਹਣੇ ਸ਼ਾਲ ਨੇ। ਜੇ ਤੁਸੀਂ ਸੂਟ ਬਣਾ ਕੇ ਪਾਉਂਗੇ, ਪਾਰਟੀ ਵੇਅਰ ਸੂਟ ਬਹੁਤ ਸੋਹਣਾ ਲੱਗੂ ਜੀ। ਰੈੱਡ ਕਲਰ ਆ ਗਿਆ ਪਹਿਲਾਂ ਆਪਣੇ ਕੋਲੇ। ਸਕਰੀਨਸ਼ਾਟ ਤੁਸੀਂ ਲਈ ਜਾਓ। WhatsApp number ਆਪਣੇ ਦੋ ਚੱਲ ਰਹੇ ਨੇ ਸਕਰੀਨ ਤੇ, ਤੁਸੀਂ ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਆਪਣੇ ਕੋਲੇ ਹੈਗਾ ਪੀਕੋਕ ਸ਼ੇਡ ਕਲਰ। ਅਸੀਂ ਤੁਹਾਨੂੰ ਕਲਰ ਦਾ ਨਾਮ ਦੱਸ ਰਹੇ ਹਾਂ ਜੀ, ਤੁਸੀਂ ਕਲਰ ਦਾ ਨਾਮ ਜ਼ਰੂਰ ਲਿਖ ਦੇਣਾ ਜਦੋਂ ਵੀ ਸਾਨੂੰ ਸਕਰੀਨਸ਼ਾਟ ਸੈਂਡ ਕਰੋਗੇ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਸੂਟਾਂ ਦੀ ਕੱਟ ਵੀ ਬਹੁਤ ਵਧੀਆ, ਪੰਜ ਮੀਟਰ ਦੀ ਕੱਟ ਹੈ ਜੀ ਸੂਟਾਂ ਦੀ। ਇਹ ਹੋ ਗਿਆ ਦੇਖੋ ਬਾਜੂ ਦਾ ਡਿਜ਼ਾਈਨ, ਮੂਹਰੀ ਦਾ ਡਿਜ਼ਾਈਨ, ਬਾਜੂ ਦਾ ਡਿਜ਼ਾਈਨ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ ਜੀ। ਸ਼ਾਲ ਦਾ ਡਿਜ਼ਾਈਨ ਦੇਖ ਲਓ ਤੁਸੀਂ। ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ। ਪਿਓਰ ਵੈਲਵਟ ਦੇ ਹੈਂਡ ਵਰਕ ਦੇ ਸੂਟ ਲੈ ਕੇ ਆਏ ਆ, ਬਹੁਤ ਜ਼ਿਆਦਾ ਡਿਜ਼ਾਈਨ ਨੇ ਆਪਣੇ ਕੋਲੇ, ਕਲਰ ਵੀ ਬਹੁਤ ਸੋਹਣੇ ਨੇ। ਰੋਇਲ ਬਲੂ ਕਲਰ ਆ ਗਿਆ ਜੀ ਆਪਣੇ ਕੋਲੇ। ਡਿਜ਼ਾਈਨ ਅਸੀਂ ਤੁਹਾਨੂੰ ਦਿਖਾਇਆ ਪਹਿਲਾਂ, ਸੇਮ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ। ਸ਼ਾਲਾਂ ਦਾ ਪਣਾ ਦੇਖੋ ਤੁਸੀਂ ਕਿੰਨਾ ਬਹੁਤ ਜ਼ਿਆਦਾ ਪਣਾ ਜੀ, ਲੰਬਾਈ ਵੀ ਬਹੁਤ ਹੈ ਸ਼ਾਲਾਂ ਦੀ। ਇਹ ਆਪਣੇ ਕੋਲੇ ਰੋਇਲ ਬਲੂ ਕਲਰ ਆ ਗਿਆ, ਡਿਜ਼ਾਈਨ ਬਹੁਤ ਸੋਹਣਾ। ਲੈਂਥ ਤੁਸੀਂ ਬਣਾ ਸਕਦੇ ਹੋ ਇਹਨਾਂ ਦੀ ਤਰਤਾਲੀ ਚੁਤਾਲੀ ਇੰਚ, ਤਰਤਾਲੀ ਚਾਰ ਲੈਂਥ ਬਣਾ ਸਕਦੇ ਹੋ। ਘੇਰਾ ਤੁਸੀਂ ਪੱਚੀ ਛੱਬੀ ਇੰਚ ਬਣਾ ਸਕਦੇ ਹੋ ਇਹਨਾਂ ਸੂਟਾਂ ਦਾ। ਇਹ ਹੈ ਆਪਣੇ ਕੋਲੇ ਬਰਾਊਨ ਕਲਰ, ਬਰਾਊਨ ਕਲਰ ਆ ਗਿਆ ਜੀ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਬਾਕੀ ਸ਼ਾਲ ਵੀ ਇਹਨਾਂ ਨਾਲ ਬਹੁਤ ਵਧੀਆ ਨੇ।
ਸ਼ਾਲ ਵੀ ਬਹੁਤ ਸੋਹਣੇ ਨੇ ਜੀ, ਪਿਓਰ ਵੈਲਵਟ ਦੇ ਸ਼ਾਲ ਲੱਗੇ ਹੋਏ ਨੇ, ਪਿਓਰ ਵੈਲਵਟ ਦੇ ਸੂਟ ਨੇ। ਬਰਾਊਨ ਕਲਰ ਦਾ ਸੂਟ ਆ ਗਿਆ। ਬਾਜੂ ਡਿਜ਼ਾਈਨ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ, ਬਾਜੂ ਡਿਜ਼ਾਈਨ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ ਜੀ। ਬਹੁਤ ਸੋਹਣੇ ਸੂਟ ਨੇ, ਹੈਵੀ ਸੂਟ ਆ ਪਿਓਰ ਵੈਲਵਟ ਦੇ। ਬਹੁਤ ਜ਼ਿਆਦਾ ਵੇਟ ਕਰ ਰਹੇ ਸੀ ਕਸਟਮਰ, ਆਪਾਂ ਨੇ ਸੂਟ ਤਿਆਰ ਕਰਵਾਏ ਨੇ ਹੈਂਡ ਵਰਕ ਦੇ ਤੁਹਾਡੇ ਲਈ। ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਗ੍ਰੀਨ ਕਲਰ ਆ ਗਿਆ ਜੀ, ਗ੍ਰੀਨ ਕਲਰ ਵੀ ਬਹੁਤ ਪਿਆਰਾ ਕਲਰ ਆ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਸੋਹਣੇ ਨੇ। ਬਾਕੀ ਇਹਨਾਂ ਨਾਲ ਸ਼ਾਲ ਵੀ ਸਾਰੇ ਸੂਟਾਂ ਨਾਲ ਬਹੁਤ ਹੀ ਵਧੀਆ ਨੇ। ਦੇਖੋ ਤੁਸੀਂ ਕਿੰਨੀ ਵਧੀਆ ਵੈਰਾਈਟੀ ਹੈ ਜੀ, ਬਹੁਤ ਸੋਹਣੀ ਵੈਰਾਈਟੀ ਹੈਗੀ। ਇਹ ਆਪਣੇ ਕੋਲੇ ਆਲ ਓਵਰ ਸੂਟ ਨੇ ਪਿਓਰ ਵੈਲਵਟ 'ਚ, ਪਿਓਰ ਵੈਲਵਟ ਦੇ ਸੂਟ ਆ ਜੀ। ਵੀਡੀਓ ਆਪਾਂ ਬਣਾ ਰਹੇ ਹਾਂਗੇ ਤੁਹਾਡੇ ਲਈ ਸਪੈਸ਼ਲੀ। ਤੁਸੀਂ ਇੰਸਟਾ ਤੇ ਵੀ ਦੇਖ ਸਕਦੇ ਹੋਗੇ, ਜੇਕਰ ਕੋਈ ਵੀ ਫੋਟੋ ਵਗੈਰਾ ਦੇਖਣੀ ਹੈ ਤੁਸੀਂ ਇੰਸਟਾ ਤੇ ਵੀ ਦੇਖ ਸਕਦੇ ਹੋ ਜੀ। ਇਹ ਆਪਣੇ ਕੋਲੇ ਹੈਗਾ ਬਲੈਕ ਕਲਰ, ਕਲਰ ਵੀ ਬਹੁਤ ਜ਼ਿਆਦੇ ਨੇ, ਬਹੁਤ ਜ਼ਿਆਦਾ ਕਲਰ ਨੇ, ਡਿਜ਼ਾਈਨ ਵੀ ਬਹੁਤ ਨੇ। ਇਹ ਤੁਹਾਨੂੰ ਪਹਿਲਾ ਡਿਜ਼ਾਈਨ ਦਿਖਾ ਰਹੇ ਹਾਂ ਆਪਾਂ, ਛੇ ਕਲਰ ਨੇ ਇਸ ਡਿਜ਼ਾਈਨ ਵਿੱਚ। ਉਸ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਦੂਸਰਾ ਡਿਜ਼ਾਈਨ ਦਿਖਾਉਂਦੇ ਹਾਂ। ਪਿਓਰ ਵੈਲਵਟ ਦੇ ਆਲ ਓਵਰ ਸੂਟ ਆ, ਬਹੁਤ ਸੋਹਣੇ ਸੂਟ ਆ ਜੀ। ਰੋਇਲ ਬਲੂ ਕਲਰ ਆ ਗਿਆ, ਇਸ ਉੱਪਰ ਬਣਿਆ ਹੋਇਆ ਮੋਰਾਂ ਦਾ ਡਿਜ਼ਾਈਨ, ਮੋਰਾਂ ਦਾ ਡਿਜ਼ਾਈਨ ਬਣਾਇਆ ਜੀ। ਲੈਂਥ ਤੁਸੀਂ ਬਣਾ ਸਕਦੇ ਹੋ ਤਰਤਾਲੀ ਚੁਤਾਲੀ ਇੰਚ ਆਸਾਨੀ ਨਾਲ। ਪਿਓਰ ਵੈਲਵਟ ਦੇ ਆਲ ਓਵਰ ਸੂਟ ਆ, ਨਾਲ ਸ਼ਾਲ ਨੇ ਜੀ। ਪਹਿਲਾਂ ਤੁਸੀਂ ਇਹ ਡਿਜ਼ਾਈਨ ਦੇਖ ਲਓ, ਮੋਰਾਂ ਦਾ ਬਣਿਆ ਹੋਇਆ ਘੇਰੇ ਦਾ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਬਾਜੂ ਡਿਜ਼ਾਈਨ। ਇਹ ਆ ਗਿਆ ਆਪਣੇ ਕੋਲੇ ਬਾਜੂ ਡਿਜ਼ਾਈਨ, ਬਾਜੂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਸ਼ਾਲ ਇਹਨਾਂ ਨਾਲ, ਸ਼ਾਲਾਂ ਤੇ ਵਰਕ ਹੋਇਆ ਹੈ ਜੀ, ਲੈਸ ਮਿਲੂਗੀ ਤੁਹਾਨੂੰ ਫੋਰ ਸਾਈਡ। ਸਾਰਾ ਮੋਰਾਂ ਦਾ ਡਿਜ਼ਾਈਨ ਬਣਿਆ ਹੈ, ਜਰੀ ਦਾ ਵਰਕ ਹੋਇਆ ਹੈ ਜੀ। ਪ੍ਰਾਈਜ਼ ਪੱਚੀ ਸੌ, ਪੱਚੀ ਸੌ ਪ੍ਰਾਈਜ਼ ਹੈ ਜੀ। ਇੱਕ ਪ੍ਰਾਈਜ਼ ਦੇ ਸੂਟ ਨੇ ਸਾਰੇ। ਕੈਸ਼ ਔਨ ਡਿਲੀਵਰੀ ਵੀ ਹੈਗੀ ਹੈ, ਤੁਸੀਂ ਸਿੰਗਲ ਸੂਟ ਵੀ ਆਰਡਰ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਸਿੰਗਲ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਹੋ ਜੀ। ਲੈਂਥ ਅਸੀਂ ਤੁਹਾਨੂੰ ਦੱਸਦੀ ਤਰਤਾਲੀ ਚੁਤਾਲੀ ਇੰਚ ਆਸਾਨੀ ਨਾਲ ਲੈਂਥ ਬਣਾ ਸਕਦੇ ਹੋ। ਘੇਰਾ ਤੁਸੀਂ ਬਣਾ ਸਕਦੇ ਹੋ ਪੱਚੀ ਛੱਬੀ ਇੰਚ। ਸਵਾ ਦੋ ਮੀਟਰ ਦੇ ਸ਼ਾਲ ਨੇ ਇਹਨਾਂ ਨਾਲ, ਪੰਜ ਮੀਟਰ ਦੀ ਸੂਟ ਦੀ ਕੱਟ ਆ। ਬਾਜੂ ਡਿਜ਼ਾਈਨ ਤੁਹਾਨੂੰ ਸਾਰਿਆਂ ਤੇ ਮਿਲੂਗਾ। ਡਿਜ਼ਾਈਨ ਤੁਸੀਂ ਇਹ ਮੂਰੀ ਤੇ ਵੀ ਕਰ ਸਕਦੇ ਹੋ, ਬਾਜੂ ਤੇ ਵੀ ਕਰ ਸਕਦੇ ਹੋਗੇ। ਬਹੁਤ ਸੋਹਣੇ ਡਿਜ਼ਾਈਨ ਨੇ, ਪਿਓਰ ਵੈਲਵਟ ਦੇ ਆਲ ਓਵਰ ਸੂਟ ਆ ਹੈਂਡ ਵਰਕ 'ਚ। ਬਹੁਤ ਜ਼ਿਆਦਾ ਵੇਟ ਕਰ ਰਹੇ ਸੀ ਕਸਟਮਰ, ਇਸ ਵਾਰ ਆਪਣੇ ਕੋਲੇ ਮਾਲ ਆਇਆ, ਕੁਆਂਟੀਟੀ ਵਿੱਚ ਤੁਸੀਂ ਖਰੀਦ ਸਕਦੇ ਹੋ। ਇਹ ਹੈ ਆਪਣੇ ਕੋਲੇ ਰੈੱਡ ਕਲਰ, ਰੈੱਡ ਕਲਰ ਵੀ ਬਹੁਤ ਪਿਆਰਾ ਕਲਰ, ਡਾਰਕ ਕਲਰ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਕਲਰਾਂ ਦਾ ਤੁਸੀਂ ਸਾਨੂੰ ਨਾਮ ਜ਼ਰੂਰ ਲਿਖ ਦੇਣਾ ਜਦੋਂ ਵੀ ਸਕਰੀਨਸ਼ਾਟ ਸੈਂਡ ਕਰੋਗੇ, ਕਿਉਂਕਿ ਇਹਨਾਂ ਵਿੱਚ ਜੋ ਵੀ ਗ੍ਰੀਨ ਕਲਰ ਆ, ਬਲੈਕ ਕਲਰ ਆ, ਕਈ ਵਾਰੀ ਉਸਦੀ ਪਿਕ ਸਹੀ ਨਹੀਂ ਆਉਂਦੀ, ਇਸ ਕਰਕੇ। ਇਹ ਆ ਆਪਣੇ ਕੋਲੇ peacock shade, peacock shade colour ਆ ਗਿਆ ਜੀ।
ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਜਰੀ ਦਾ ਕੰਮ ਵੀ ਮਿਲੂ ਤੁਹਾਨੂੰ, ਥ੍ਰੈਡ ਵਰਕ ਵੀ ਮਿਲੂ ਸਾਰਾ। ਇਹਨਾਂ ਸੂਟਾਂ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੈ ਜੀ। ਗਲੇ ਦਾ ਡਿਜ਼ਾਈਨ ਦੇਖ ਲਓ ਤੁਸੀਂ, ਜਿਸ ਤਰ੍ਹਾਂ ਕਿ ਇਹ ਫਰੰਟ ਉੱਪਰ ਕਲੀਆਂ ਪਈਆਂ ਹੁੰਦੀਆਂ, ਇਸ ਤਰ੍ਹਾਂ ਦਾ ਆਪਣੇ ਇਹ ਸਾਰਾ ਵਰਕ ਕਰਵਾਇਆ। ਬਾਜੂ ਦਾ ਡਿਜ਼ਾਈਨ ਆ ਗਿਆ। ਸੂਟ ਬਣਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਕਿਉਂਕਿ ਆਲ ਓਵਰ ਸੂਟ ਨੇ ਜੀ ਇਹ। ਬਾਜੂ ਦਾ ਡਿਜ਼ਾਈਨ ਵੀ ਇੱਕ ਸਾਈਡ ਤੇ ਆ। ਇਹ ਆ ਗਿਆ ਇਹਨਾਂ ਨਾਲ ਸ਼ਾਲ। ਪਿਓਰ ਵੈਲਵੇਟ ਦੇ ਸੂਟ ਨੇ ਆਪਣੇ ਕੋਲੇ, ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਬਰਾਊਨ ਕਲਰ ਆ ਗਿਆ ਜੀ, ਬਲੈਕ ਕਲਰ ਆਪਣੇ ਕੋਲੇ। ਹਾਂਜੀ, ਇਹ ਬਲੈਕ ਕਲਰ ਆ ਇਸ ਡਿਜ਼ਾਈਨ ਵਿੱਚ। ਕਲਰ ਦਾ ਨਾਮ ਜ਼ਰੂਰ ਲਿਖ ਦਿਓ ਜਦੋਂ ਤੁਸੀਂ ਸਾਨੂੰ ਫੋਟੋ ਸੈਂਡ ਕਰੋਗੇ, ਸਾਨੂੰ ਪਤਾ ਚੱਲੇ ਚੰਗੀ ਤਰ੍ਹਾਂ, ਇਸ ਕਰਕੇ ਕਲਰ ਦਾ ਨਾਮ ਜ਼ਰੂਰ ਲਿਖ ਦੇਣਾ। ਇਹ ਬਲੈਕ ਕਲਰ ਆ ਜੋ ਤੁਹਾਨੂੰ ਹੁਣ ਦਿਖਾ ਰਹੇ ਆ। ਬਲੈਕ ਕਲਰ ਵੀ ਬਹੁਤ ਪਿਆਰਾ ਕਲਰ ਆ। ਬਾਜੂ ਵਰਕ ਸਾਰੇ ਸੂਟਾਂ ਦੇ, ਬਾਜੂ ਵਰਕ ਸਾਰੇ ਸੂਟਾਂ ਤੇ ਮਿਲੂ ਜੀ। ਇਹ ਹੈਗਾ ਆਪਣੇ ਕੋਲੇ ਤੀਸਰਾ ਡਿਜ਼ਾਈਨ। ਡਿਜ਼ਾਈਨ ਬਹੁਤ ਜ਼ਿਆਦੇ ਨੇ। ਤੀਸਰਾ ਡਿਜ਼ਾਈਨ ਵੀ ਬਹੁਤ ਹੈਵੀ ਡਿਜ਼ਾਈਨ ਬਣਿਆ ਹੋਇਆ। ਪਹਿਲਾਂ ਤੁਸੀਂ ਫਰੰਟ ਦਾ ਡਿਜ਼ਾਈਨ ਦੇਖ ਲਓ ਸਾਰਾ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਸ਼ਾਲ ਦਾ ਡਿਜ਼ਾਈਨ ਜੀ। ਇਹ ਸਾਰਾ ਫਰੰਟ ਦਾ ਡਿਜ਼ਾਈਨ ਹੋਊਗਾ। ਲੈਂਥ ਦੀ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ, ਤਰਤਾਲੀ ਚੁਤਾਲੀ ਇੰਚ ਲੈਂਥ ਆਸਾਨੀ ਨਾਲ ਬਣਾ ਸਕਦੇ ਹੋ। ਘੇਰਾ ਤੁਸੀਂ ਬਣਾ ਸਕਦੇ ਹੋ ਪੱਚੀ ਛੱਬੀ ਇੰਚ। ਇਸ ਹਿਸਾਬ ਨਾਲ ਆਪਣੇ ਸੂਟ ਤਿਆਰ ਕਰਵਾਏ ਨੇ ਜੀ, ਤਾਂ ਕਿ ਲੈਂਥ ਦੀ ਕਸਟਮਰ ਨੂੰ ਕੋਈ ਵੀ ਦਿੱਕਤ ਨਾ ਆਵੇ। ਇਹ ਹੈਗਾ ਬਾਜੂ ਦਾ ਡਿਜ਼ਾਈਨ। ਹੁਣ ਤੁਹਾਨੂੰ ਅਸੀਂ ਸ਼ਾਲ ਦਾ ਡਿਜ਼ਾਈਨ ਦਿਖਾਉਂਦੇ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਬਾਕੀ ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ। ਬਹੁਤ ਸੋਹਣੀ ਕੁਆਲਿਟੀ ਹੈ ਜੀ, ਬਹੁਤ ਵਧੀਆ ਵੈਰਾਈਟੀ ਆ, ਬਾਕੀ ਰੇਟ ਬਹੁਤ ਜਾਇਜ਼ ਨੇ ਆਪਣੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਸਾਰਾ ਹੈਵੀ ਡਿਜ਼ਾਈਨ ਬਣਿਆ ਹੋਇਆ, ਹੈਵੀ ਡਿਜ਼ਾਈਨ ਆ ਜੀ, ਹੈਂਡ ਵਰਕ ਦਾ, ਜਰੀ ਦਾ ਵਰਕ ਬਣਿਆ ਹੋਇਆ, ਹੈਂਡ ਵਰਕ ਸਾਰਾ ਮਿਲੂ ਤੁਹਾਨੂੰ। ਪ੍ਰਾਈਜ਼ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਜ਼ ਹੈ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਗ੍ਰੀਨ ਕਲਰ ਹੈ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ ਅਸੀਂ, ਗ੍ਰੀਨ, ਡਾਰਕ ਗ੍ਰੀਨ ਕਲਰ ਹੈ ਜੀ। ਇਹਦੇ ਬਾਜੂ ਦਾ ਡਿਜ਼ਾਈਨ, ਜੋ ਬਾਜੂ ਦਾ ਡਿਜ਼ਾਈਨ ਬਣਿਆ, ਇਹ ਵੀ ਹੈਵੀ ਬਣਿਆ ਹੋਇਆ। ਪਿਓਰ ਵੈਲਵੇਟ ਦੇ ਸੂਟ ਨੇ, ਆਲ ਓਵਰ ਸੂਟ ਆ, ਕੋਈ ਵੀ ਸੂਟ ਬਣਾਉਣ 'ਚ ਤੁਹਾਨੂੰ ਦਿੱਕਤ ਨਹੀਂ ਆਉਂਦੀ। ਕਲਰ ਸਾਰੇ ਡਾਰਕ ਨੇ, ਡਾਰਕ ਕਲਰ ਨੇ, ਸਰਦੀਆਂ ਵਾਲੇ ਕਲਰ ਨੇ। ਵਿਆਹ ਸ਼ਾਦੀ ਵਿੱਚ ਤੁਸੀਂ ਕਿਵੇਂ ਪਾਓ ਸੂਟ। ਬਰਾਊਨ ਕਲਰ ਆ ਗਿਆ ਜੀ, ਬਰਾਊਨ ਕਲਰ ਵੀ ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੇ ਕਲਰ ਨੇ ਸਾਰੇ, ਡਿਜ਼ਾਈਨ ਵੀ ਬਹੁਤ ਵਧੀਆ, ਰੇਟ ਵੀ ਬਹੁਤ ਵਧੀਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ।
ਕੈਸ਼ ਔਨ ਡਿਲੀਵਰੀ ਹੈ, ਸਿੰਗਲ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਇੱਕ ਸਾਡੀਆਂ ਭੈਣਾਂ ਨੂੰ ਬੇਨਤੀ ਆ ਵੀ ਸੂਟ ਉਹੀ ਆਰਡਰ ਬੁੱਕ ਕਰਨ ਜੋ ਰਿਟਰਨ ਨਾ ਕਰਵਾਉਣ। ਕਈ ਵਾਰੀ ਇੱਦਾਂ ਕਰਦੀਆਂ ਨੇ, ਸੂਟ ਮੰਗਵਾ ਕੇ ਬਾਅਦ ਦੇ ਵਿੱਚ ਰਿਟਰਨ ਕਰਵਾ ਦਿੰਦੇ। ਤੁਹਾਨੂੰ ਬੇਨਤੀ ਹੈ ਵੀ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ। ਤੁਹਾਡੇ ਲਈ ਅਸੀਂ ਕੈਸ਼ ਔਨ ਡਿਲੀਵਰੀ ਲੈ ਕੇ ਆਏ ਜੀ। ਦੇਖੋ, ਬਹੁਤ ਸੋਹਣੇ ਸੂਟਾਂ ਦੇ, ਤੁਸੀਂ ਵੀ ਸਾਡਾ ਮਾਣ ਰੱਖਿਆ ਕਰੋ। ਸੂਟ ਜੇ ਤੁਹਾਡੇ ਕੋਲੇ ਪਹੁੰਚਦਾ, ਤੁਸੀਂ ਜ਼ਰੂਰ ਉਸਨੂੰ ਪਾਰਸਲ ਨੂੰ ਰਿਸੀਵ ਕਰਿਆ ਕਰੋ ਜੀ। ਇਹ ਆਪਣੇ ਕੋਲੇ ਬਰਾਊਨ ਕਲਰ ਆ ਗਿਆ ਜੀ। ਇਸ ਡਿਜ਼ਾਈਨ ਵਿੱਚ ਇਹ ਆ ਗਿਆ ਰੈੱਡ ਕਲਰ। ਸਾਰੇ ਡਾਰਕ ਕਲਰ ਨੇ, ਪਾਰਟੀ ਵੇਅਰ ਸੂਟ ਆ। ਤੁਸੀਂ ਕੋਈ ਵੀ ਆਰਡਰ ਬੁੱਕ ਕਰ ਰਹੇ ਹੋ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਬਾਹਰ ਬੈਠੇ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੇ ਨੇ, ਕਿਉਂਕਿ ਪਾਰਸਲ ਆਪਣੇ ਬਾਹਰ ਵੀ ਸਾਰੀਆਂ ਕੰਟਰੀਆਂ ਵਿੱਚ ਜਾਂਦੇ ਨੇ। ਇੰਡੀਆ ਤਾਂ ਜਾਂਦੇ ਹੀ ਨੇ ਸਾਰੇ ਕਿਤੇ। ਇੰਡੀਆ ਤੁਸੀਂ ਕੋਈ ਵੀ ਜਗ੍ਹਾ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੇ ਹੋ। ਇੰਡੀਆ ਦੇ ਵਿੱਚ ਸ਼ਿਪਿੰਗ ਚਾਰਜ ਫ੍ਰੀ ਆ। ਜੇਕਰ ਤੁਸੀਂ ਬਾਹਰ ਪਾਰਸਲ ਮੰਗਵਾਉਣਾ, ਉਸ ਦੇ ਲਈ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊ ਜੀ। ਇਹ ਆ ਗਿਆ ਬਾਜੂ ਦਾ ਡਿਜ਼ਾਈਨ। ਪਿਓਰ ਵੈਲਵਟ ਦੇ ਆਲ ਓਵਰ ਸੂਟ ਨੇ ਜੀ, ਹੈਂਡ ਵਰਕ ਦਾ ਕੰਮ ਹੋਇਆ। ਪ੍ਰਾਈਜ਼ ਸਿਰਫ ਪੱਚੀ ਸੌ, ਪੱਚੀ ਸੌ ਪ੍ਰਾਈਜ਼ ਹੈ ਜੀ। ਬਲੈਕ ਕਲਰ ਆ ਗਿਆ ਇਸ ਡਿਜ਼ਾਈਨ ਵਿੱਚ, ਬਰਾਊਨ ਕਲਰ, ਹਾਂਜੀ, ਬਰਾਊਨ ਕਲਰ ਆ ਗਿਆ ਜੀ ਇਸ ਡਿਜ਼ਾਈਨ ਵਿੱਚ। ਤੁਸੀਂ ਸਿਲੈਕਟ ਕਰੋ ਜੀ ਜੋ ਵੀ ਤੁਹਾਨੂੰ ਕਲਰ ਪਸੰਦ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਵੀ ਬਹੁਤ ਸੋਹਣੇ। ਬਲੈਕ ਕਲਰ ਆ ਜੀ, ਸੌਰੀ, ਗਲਤੀ ਨਾਲ ਕਿਹਾ ਗਿਆ, ਬਲੈਕ ਕਲਰ ਆ, ਕਿਉਂਕਿ ਕਲਰਾਂ ਦਾ ਪਤਾ ਨਹੀਂ ਚੱਲਦਾ, ਇਸ ਕਰਕੇ ਇਹ ਬਲੈਕ ਕਲਰ ਆ ਜੀ। ਇਸ ਡਿਜ਼ਾਈਨ ਵਿੱਚ ਸਾਰੇ ਹੈਂਡ ਵਰਕ ਦੇ ਸੂਟ ਨੇ, ਬਹੁਤ ਵਧੀਆ, ਬਹੁਤ ਵਧੀਆ ਕੁਆਲਿਟੀ ਹੈ ਜੀ। ਪੀਕੋਕ ਸ਼ੇਡ, ਜਦੋਂ ਨੂੰ ਅਸੀਂ ਪੀਕੋਕ ਸ਼ੇਡ ਕਲਰ ਦਿਖਾ ਰਹੇ ਹਾਂ, ਉਹ ਵੀ ਇਸ ਡਿਜ਼ਾਈਨ ਵਿੱਚ ਹੀ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਪ੍ਰਾਈਜ਼ ਵੀ ਬਹੁਤ ਜਾਇਜ਼ ਆ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਜੀ। ਬਾਜੂ ਦੇ ਡਿਜ਼ਾਈਨ ਬਣੇ ਹੋਏ ਨੇ, ਉਹ ਵੀ ਬਹੁਤ ਹੈਵੀ ਬਣੇ ਹੋਏ ਨੇ, ਬਹੁਤ ਹੈਵੀ ਬਾਜੂ ਦੇ ਡਿਜ਼ਾਈਨ ਬਣੇ ਹੋਏ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਿੰਗਲ ਸੂਟ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਨੇ। ਪੀਕੋਕ ਸ਼ੇਡ ਆ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ ਕਲਰ, ਇਹ ਆਪਣੇ ਕੋਲੇ ਪੀਕੋਕ ਸ਼ੇਡ। ਹਾਂਜੀ, ਇੱਕ ਇਹ ਡਿਜ਼ਾਈਨ ਆ ਗਿਆ ਆਪਣੇ ਕੋਲੇ ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ। ਇਹ ਡਿਜ਼ਾਈਨ ਵੀ ਬਹੁਤ ਪਿਆਰਾ, ਇਸ ਵਿੱਚ ਵੀ ਕਲੀਆਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਫਲਾਵਰ ਬਣੇ ਹੋਏ ਨੇ। ਜੋ ਬਾਜੂ ਦਾ ਡਿਜ਼ਾਈਨ ਆ, ਇਹ ਵੀ ਬਹੁਤ ਪਿਆਰਾ ਬਣਿਆ ਹੋਇਆ। ਇਹ ਕਲਰ ਹੈਗਾ ਆਪਣੇ ਕੋਲੇ ਬਰਾਊਨ, ਬਰਾਊਨ ਕਲਰ ਆ ਜੀ। ਇਸ ਡਿਜ਼ਾਈਨ ਵਿੱਚ ਵੀ ਅਸੀਂ ਤੁਹਾਨੂੰ ਕਈ ਕਲਰ ਦਿਖਾਵਾਂਗੇ। ਜੋ ਬਾਜੂ ਦਾ ਡਿਜ਼ਾਈਨ ਆ, ਬਹੁਤ ਹੈਵੀ ਆ। ਡਿਜ਼ਾਈਨ ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋ, ਬਾਜੂ ਤੇ ਵੀ ਕਰ ਸਕਦੇ ਹੋ, ਤੁਹਾਡੀ ਇੱਛਾ। ਲੈਂਥ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ, ਕਿਉਂਕਿ ਲੈਂਥ ਦੀ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ। ਇਸ ਤਰ੍ਹਾਂ ਦਾ ਇਹਦਾ ਜਿਹੜਾ ਵਰਕ ਹੋਇਆ ਹੋਇਆ, ਕਲੀਆਂ ਦਾ ਵਰਕ ਬਹੁਤ ਸੋਹਣਾ ਹੋਇਆ ਹੈ ਜੀ। ਹੁਣ ਤੁਸੀਂ ਦੇਖ ਲਓ ਇਹਦੇ ਸ਼ਾਲ ਦਾ ਡਿਜ਼ਾਈਨ।
ਸ਼ਾਲ ਦਾ ਡਿਜ਼ਾਈਨ ਦੇਖ ਲਓ, ਸ਼ਾਲ ਦਾ ਡਿਜ਼ਾਈਨ ਵੀ ਬਹੁਤ ਹੈਵੀ ਆ। ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ, ਤੁਸੀਂ ਇਹਨਾਂ 'ਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਸਵਾ ਦੋ ਮੀਟਰ ਦੇ ਸ਼ਾਲ ਨੇ, ਸਵਾ ਦੋ ਮੀਟਰ ਦੇ ਸ਼ਾਲ ਰਹਿਣ ਵਾਲੇ ਆ ਜੀ। ਆਲ ਓਵਰ ਸੂਟ ਨੇ ਪਿਓਰ ਵੈਲਵਟ ਦੇ। ਕਲਰ ਕਈ ਨੇ, ਡਿਜ਼ਾਈਨ ਵੀ ਕਈ ਨੇ। ਇਹ ਹੈਗਾ ਆਪਣੇ ਕੋਲੇ ਰੋਇਲ ਬਲੂ ਕਲਰ ਹੈ ਜੀ। ਸਾਰੇ ਡਾਰਕ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਬਹੁਤ ਸੋਹਣੇ ਸੂਟ ਤਿਆਰ ਕਰਵਾਏ ਨੇ ਤੁਹਾਡੇ ਲਈ, party wear party wear suit ਤਿਆਰ ਕਰਵਾਏ ਨੇ ਤੁਹਾਡੇ ਲਈ। ਤੁਸੀਂ ਇਹਨਾਂ 'ਚ ਕੋਈ ਵੀ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਜਿਹੜਾ ਇਹ ਡਿਜ਼ਾਈਨ ਆ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਬਾਜੂ ਮੂਹਰੀ ਦਾ ਡਿਜ਼ਾਈਨ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰੋ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਹੈਵੀ ਡਿਜ਼ਾਈਨ ਆ। ਰੈੱਡ ਕਲਰ ਆ ਗਿਆ ਜੀ ਆਪਣੇ ਕੋਲੇ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ, ਬਹੁਤ ਹੀ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਰੈੱਡ ਕਲਰ ਆ ਗਿਆ, ਸਾਰਾ ਹੈਂਡ ਵਰਕ ਦਾ ਕੰਮ ਆ, ਫੈਂਸੀ ਸੂਟ ਨੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਸਿਲੈਕਟ ਪਸੰਦ ਆਉਂਦਾ ਤੁਸੀਂ ਸਿਲੈਕਟ ਕਰ ਸਕਦੇ ਹੋ। ਸ਼ਾਲ ਦੇਖੋ ਤੁਸੀਂ ਕਿੰਨੇ ਸੋਹਣੇ ਨੇ ਇਹਨਾਂ ਸੂਟਾਂ ਨਾਲ, ਬਹੁਤ ਹੀ ਸੋਹਣੇ ਸ਼ਾਲ ਲੱਗੇ ਹੋਏ ਨੇ। ਸਰਦੀਆਂ ਵਾਲੇ ਸੂਟ ਆ, ਪਾਰਟੀ ਵੇਅਰ, ਪਾਰਟੀ ਵੇਅਰ ਸਰਦੀਆਂ ਵਾਲੇ ਸੂਟ ਆ ਜੀ। ਰੈੱਡ ਕਲਰ ਆਪਣੇ ਕੋਲੇ। ਇਹ ਆ ਗਿਆ ਆਪਣੇ ਕੋਲੇ ਬਲੈਕ ਕਲਰ। ਹਾਂਜੀ, ਬਲੈਕ ਕਲਰ ਆ ਗਿਆ ਜੀ। ਕਲਰ ਦਾ ਨਾਮ ਜ਼ਰੂਰ ਲਿਖ ਦਿਆ ਕਰੋ ਜਦੋਂ ਤੁਸੀਂ ਸਾਨੂੰ ਫੋਟੋ ਸੈਂਡ ਕਰਨੀ ਹੁੰਦੀ ਹੈ ਜੀ। ਕਲਰ ਦਾ ਨਾਮ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਜੋ ਬਲੈਕ ਬਰਾਊਨ ਨੇ ਉਸ ਵਿੱਚ ਸਾਨੂੰ ਵੀ ਥੋੜ੍ਹਾ ਹੀ ਚੇਂਜ ਲੱਗਦਾ, ਇਸ ਕਰਕੇ ਤੁਸੀਂ ਕਲਰ ਦਾ ਨਾਮ ਜ਼ਰੂਰ ਲਿਖ ਦਿਆ ਕਰੋ। ਇਹ ਬਲੈਕ ਕਲਰ ਆਪਣੇ ਕੋਲੇ। ਬਹੁਤ ਜ਼ਿਆਦਾ ਕਲਰ ਨੇ, ਡਿਜ਼ਾਈਨ ਵੀ ਬਹੁਤ ਨੇ, ਬਾਕੀ ਵੈਰਾਈਟੀ ਵੀ ਬਹੁਤ ਸੋਹਣੀ ਆ। ਪੀਕੋਕ ਸ਼ੇਡ ਆ ਗਿਆ ਜੀ। ਇਹ ਆ ਗਏ ਨਾਲ ਸ਼ਾਲ। ਤੁਸੀਂ ਸਕਰੀਨਸ਼ਾਟ ਵੀ ਨਾਲ ਦੀ ਨਾਲ ਲੈ ਸਕਦੇ ਹੋ, ਇਸ ਕਰਕੇ ਅਸੀਂ ਸਾਰੇ ਸੂਟ ਓਪਨ ਕਰਕੇ ਦਿਖਾ ਰਹੇ ਹਾਂ ਜੀ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਨਾਲ ਦੀ ਨਾਲ, ਤਾਂ ਕਿ ਸਾਨੂੰ ਵੀ ਪਤਾ ਚੱਲੂ ਜਦੋਂ ਵੀ ਤੁਸੀਂ ਫੋਟੋ ਸੈਂਡ ਕਰੋ। ਸਕਰੀਨਸ਼ਾਟ ਲੈ ਸਕਦੇ ਹੋਗੇ। ਪੀਕੋਕ ਸ਼ੇਡ ਆ ਗਿਆ ਜੀ। ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਇਹ ਹੈਗਾ ਗ੍ਰੀਨ ਕਲਰ ਇਸ ਡਿਜ਼ਾਈਨ ਵਿੱਚ। ਹਾਂਜੀ, ਇਹ ਜੀ ਸਾਰੀ ਆਪਣੀ ਅੱਜ ਦੀ ਵੈਰਾਈਟੀ, ਸਾਰੇ ਵੈਲਵਟ ਦੇ ਸੂਟ ਨੇ, ਪਿਓਰ ਵੈਲਵਟ ਦੇ, ਪਿਓਰ ਵੈਲਵਟ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਬਹੁਤ ਸੋਹਣੀ ਵੈਰਾਈਟੀ ਆ, ਕਲਰ ਵੀ ਬਹੁਤ ਵਧੀਆ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਰੇਟ ਵੀ ਆਪਣੇ ਬਹੁਤ ਜਾਇਜ਼ ਨੇ। ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵੈਰਾਈਟੀ ਆਪਣੀ ਬਹੁਤ ਵਧੀਆ ਗੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਧੰਨਵਾਦ ਜੀ।